ਸ਼ੁਤਰਾਣਾ ਦੇ ਪਿੰਡ ਪੈਂਦ ਦੀ ਵਿਖੇ ਵਿਆਹੀ ਇੱਕ ਵਿਆਹੁਤਾ ਵੱਲੋਂ ਖੁਦਕੁਸ਼ੀ ਕਰਨ ਦੇ ਮਾਮਲੇ ਮਗਰੋਂ ਅੱਜ ਭੋਗ ਗੁਰਦੁਆਰਾ ਸਾਹਿਬ ਜਲਦੀ ਪਾਉਣ ਕਰਕੇ ਲੜਕੀ ਪਰਿਵਾਰ ਵਾਲਿਆਂ ਨੇ ਨੈਸ਼ਨਲ ਹਾਈਵੇ ਉੱਤੇ ਸ਼ੁਤਰਾਣਾ ਵਿਖੇ ਜਾਮ ਲਾ ਕੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਕਿਹਾ ਕਿ ਸਾਡੀ ਲੜਕੀ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਇਹ ਧਰਨਾ ਲਾਇਆ ਹੈ। ਅਸੀਂ ਗੱਲ ਕਰ ਰਹੇ ਕਿ ਇੱਥੇ ਪਹੁੰਚੇ ਨੇ ਜਿਹੜੇ ਕਿ ਪੁਲਿਸ ਅਧਿਕਾਰੀ ਵੀ ਔਰ ਜਿਹੜੇ ਕਿ ਲੜਕੀ ਪੱਖ ਦੇ ਲੋਕ ਨੇ, ਕੀ ਕਹਿੰਦੇ। ਕੀ ਨਾਂ ਜੀ ਤੁਹਾਡਾ ਔਰ ਕਿਹੜਾ ਪਿੰਡ ਹੈ ਜੀ ਤੁਹਾਡਾ? ਕੀ ਗੱਲਬਾਤ ਕੀ ਹੋਈ ਹੈ?
ਮੈਂ ਖਾਨੇਵਾਲ ਦੀ ਆ ਜੀ, ਉਹਦੀ ਭੂਆ ਆ, ਭਵਾਨੀਗੜ੍ਹ ਦੀ ਕੁੜੀ ਆ ਮੈਂ, ਠੀਕ ਆ ਨਾ? ਆਰਤੀ ਮੇਰੀ ਭਤੀਜੀ ਆ ਜੀ, ਠੀਕ ਆ? ਰਾਮਪੁਰਾ ਪਿੰਡ ਦੇ ਆ ਅਸੀਂ। ਮੈਂ ਜਦੋਂ ਵੀ ਇਹ ਮਰਗਤ ਹੋਈ ਹੈ, ਡੈਥ ਹੋਈ ਹੈ ਉਹਦੀ।
ਵਿਆਹੀ ਸੀ ਉਰੇ, ਕੀ ਗੱਲਬਾਤ?
ਪੈਂਦ ਵਿਆਹੀ ਸੀ, ਪੈਂਦ ਵਿਆਹੀ ਸੀ। ਸਾਨੂੰ ਕਿਹਾ ਵੀ ਕੁੜੀ ਵੀ ਐਂ ਕਰਕੇ ਟੂਪ ਫਾਟ ਗਈ ਆ, ਵੀ ਕੁੜੀ ਤੋਂ ਆਉਣਾ। ਜਦੋਂ ਮੈਂ ਆ ਕੇ ਗਈ ਆਈ, ਆ ਕੇ ਦੇਖਿਆ ਸ਼ਰੇਆਮ ਗਲਾ ਘੁੱਟ ਕੇ ਮਾਰਿਆ ਈ। ਸ਼ਰੇਆਮ ਜਾ ਕੇ ਮੈਂ ਦੇਖਿਆ ਈ, ਖੁਦ ਮੈਂ ਦੇਖਿਆ ਜਾ ਕੇ ਗਲਾ ਘੁੱਟ ਕੇ ਜਦੋਂ ਮਾਰਿਆ ਹੋਇਆ, ਮੈਂ ਰੌਲਾ ਪਾਤਾ ਈ। ਮੈਂ ਕਿਹਾ ਸ਼ਰੇਆਮ ਕਤਲ ਕਰਿਆ ਤੁਸੀਂ, ਠੀਕ ਹੈ ਨਾ? ਗਲ ਤੇ ਨਿਸ਼ਾਨ ਆ, ਚੀਜ਼ਾਂ ਮੈਂ ਦੇਖੀਆਂ ਈ, ਇੱਥੇ ਦੇਖੀਆਂ, ਪਿੱਠ ਪਿੱਛੇ ਦੇਖੀਆਂ, ਇੱਥੇ ਵੀ ਦੇਖੀ, ਸਾਰਾ ਹੀ ਗਲਾ ਘੁੱਟ ਕੇ ਸ਼ਰੇਆਮ ਨਿਸ਼ਾਨ ਦਿਖਿਆ ਈ। ਫਿਰ ਮੈਂ ਪੁਲਿਸ ਨੂੰ ਲੈ ਕੇ ਆਈ। ਮੈਂ ਇਹ ਗੱਲ ਸੁਣ ਲੈ, ਗੱਲ ਸੁਣ। ਮੈਂ ਪੁਲਿਸ ਤੱਕ ਜਾ ਕੇ ਆਈ, ਪਾਤੜਾਂ ਨਹੀਂ ਸੁਣੀ ਮੇਰੇ ਪੈ ਤੇ ਸਤਰਾਣੇ ਗਈ, ਸਤਰਾਣੇ ਪੁਲਿਸ ਨਾਲ ਆਈ। ਪੁਲਿਸ ਆ ਕੇ ਪਹਿਲਾਂ ਤੇ ਜੇ ਲੋਥ ਚੱਕਣ ਲੱਗੀ, ਫਿਰ ਉਹਨਾਂ ਨਾਲ ਸਹਿਮਤੀ ਕਰ ਲਈ। ਪੁਲਿਸ ਨੇ ਲੋਥ ਛੇਤੀ ਨਹੀਂ ਚੱਕੀ। ਮੈਂ ਰਾਤ ਦੇ 11 ਵਜੇ ਧੱਕੇਸ਼ਾਹੀ ਨਾਲ ਲੋਥ ਚੁਕਾ ਕੇ ਆਈ। ਲੋਥ ਚੁਕਾ ਕੇ ਮੈਂ ਰੇਹੜੀ 'ਚ ਲੋਥ ਚੁਕਾ ਕੇ ਫੇਰ ਆਈ। ਮੈਨੂੰ ਪਤਾ ਕੀ ਕਹਿਣਾ, ਕਹਿੰਦਾ ਕਾਰਵਾਈ ਤੂੰ ਕਰ ਰਹੀ ਹੈ। ਮੈਂ ਸ਼ਰੇਆਮ ਕਤਲ ਦਿਖਦਾ ਪਿਆ ਸੀ, ਮੈਂ ਤਾਂ ਕਰ ਰਹੀ ਹਾਂ, ਠੀਕ ਆ? ਹਲੇ ਗਲਤ ਰਿਲੇਸ਼ਨ ਸੀ ਮੁੰਡੇ ਦੇ, ਠੀਕ ਆ? ਗਲਤ ਕੁੜੀ ਨਾਲ ਫੋਟੋ ਸ਼ਰੇਆਮ ਅਸੀਂ ਦੇਖੀਆਂ। ਸਾਡੇ ਕੋਲ ਪ੍ਰੂਫ ਵੀ ਨੇ ਪੱਕੇ ਹੀ, ਪੱਕੇ ਪ੍ਰੂਫ ਨੇ ਸਾਡੇ ਕੋਲ। ਬਸ ਸ਼ਰੇਆਮ ਕਤਲ ਦਿਖਿਆ ਹੀ। ਚੱਕਦੇ ਨੇ, ਪਰ ਸਬੂਤ ਵੀ ਦਿੱਤੇ ਹੋਏ ਨੇ ਸਾਰੇ ਹੀ ਅਸੀਂ। ਹੈਂ? ਉਹ ਸਬੂਤ ਵੀ ਸਾਡੇ ਕੋਲ ਹੈਗੇ ਨੇ, ਸਬੂਤ ਵੀ ਸਾਰੇ ਨੇ। ਸ਼ਰੇਆਮ, ਸ਼ਰੇਆਮ ਕਤਲ ਕਰਿਆ, ਮੈਂ ਆਪ ਦੇਖੀ ਆ ਚੀਜ਼ ਕੁੱਟੀ ਹੋਈ। 11 ਵਜੇ ਪਹਿਲਾਂ ਦਾਗ ਵੀ ਪਹਿਲਾਂ ਲਾਉਣ ਲੱਗੇ ਸੀ, ਮੈਂ ਜਾ ਕੇ ਰੋਕਿਆ, ਦਾਗ ਨਹੀਂ ਲਾਉਣ ਦਿੱਤਾ। ਮੈਂ ਫਿਰ ਪੇਕੇ ਆਣਗੇ, ਮੈਂ ਫੇਰ ਲਵਾਉਂਗੀ। ਅੱਜ 11 ਵਜੇ ਦਾਗ ਕਿਤੇ ਦੇਖਿਆ, 11 ਵਜੇ ਭੋਗ ਪੈਂਦੇ ਕਦੇ ਦੇਖਿਆ, 11 ਵਜੇ ਭੋਗ ਲਾ ਦਿੱਤਾ। ਹੈਂ? ਡਿਊਟੀ ਤੇ ਪੇਸ਼ ਹੋਏ, ਡਿਊਟੀ ਨੇ ਵੀ ਕੋਈ ਐਕਸ਼ਨ ਨਹੀਂ ਲਿਆ ਈ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਹੈ।
ਕਿਹੜੇ ਪਿੰਡ 'ਚ ਵਿਆਹੀ ਕੁੜੀ ਇਹ?
ਇਹ ਪੈਂਦ ਵਿਆਹੀ ਹੋਈ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਨੂੰ ਇਹ ਸਜ਼ਾ ਹੋਣੀ ਚਾਹੀਦੀ ਹੈਗੀ, ਫਿਰ ਇਨਸਾਫ ਹੋਣਾ ਚਾਹੀਦਾ ਹੈਗਾ, ਠੀਕ ਹੈ? ਸ਼ਰੇਆਮ ਕਤਲ ਹੋਇਆ, ਸ਼ਰੇਆਮ।
ਇਹ ਕੁੜੀ ਦਾ ਇਨਸਾਫ ਹੋਣਾ ਚਾਹੀਦਾ ਜਿਵੇਂ
ਕੁੜੀ ਦੇ ਮਾਂ-ਬਾਪ ਹੈ ਨਹੀਂ, ਬਾਪ ਹੈ ਨਹੀਂ ਕੁੜੀ ਦਾ, ਇਹ ਕੁੜੀ ਧੱਕੇ ਨਾਲ ਦਾਜ ਵੀ ਮੰਗਦੇ।
ਕੁੜੀ ਦੇ।
ਇਹ ਕੁੜੀ ਤੋਂ ਬਾਪ ਹੈ ਨਹੀਂ ਕੁੜੀ ਦਾ, ਉਹਦਾ ਪਿਤਾ ਮਰਿਆ ਹੋਇਆ ਸੀ। ਇਹ ਕੁੜੀ ਤੋਂ ਦਾਜ ਵੀ ਮੰਗਦੀ, ਮਾਂ ਹੈਗੀ ਹੈ, ਉਹ ਵੀ ਵਿਚਾਰੀ ਹੈਂਡੀਕੈਪਟ ਹੈ, ਉਹ ਕਿੱਥੋਂ ਇਹਨਾਂ ਨੂੰ ਦੇ ਸਕਦੀ ਸੀ? ਔਰ ਕੋਈ ਇਨਸਾਫ ਨਹੀਂ ਹੋਇਆ। ਕੁੜੀ ਗਰਭਵਤੀ ਕੁੜੀ ਸੀ, ਇੱਕ ਤਾਂ ਇਹਨਾਂ ਨੇ ਕੁੜੀ ਮਾਰੀ ਹੈ, ਇੱਕ ਭਰੂਣ ਹੱਤਿਆ ਕਰੀ ਹੈ। ਔਰ ਫਿਰ ਵੀ ਦੇਖੋ ਪੰਜਾਬ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ। ਗਰੀਬ ਬੰਦੇ ਆ ਜੀ ਸਾਰੇ, ਇੱਕ ਦੂਜੇ ਦਾ ਇਨਸਾਫ ਮੰਗ ਰਹੇ ਆ। ਸਾਡਾ ਕਿਸੇ ਨਾਲ ਕੋਈ ਹੋਰ ਕੋਈ ਰੋਸ ਨਹੀਂ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਸਰੇਆਮ ਕਤਲ ਕਰਿਆ, ਕੁੜੀ ਦੀਆਂ ਲੱਤਾਂ ਬੰਨ੍ਹ ਕੇ ਫਾਂਸੀ ਦਿੱਤੀ ਗਈ ਹੈ ਜੀ, ਗਲਾ। ਸਰ, ਸਾਡੀ ਤਾਂ ਬੇਨਤੀ ਹੈ ਸਰਕਾਰ ਅੱਗੇ ਤੇ ਸਾਡੀ ਸੁਣਵਾਈ ਹੋਵੇ, ਨਹੀਂ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ ਜੀ।
ਥਾਣੇਦਾਰ ਆ ਜੋ ਅਸੀਂ ਬਿਆਨ ਲਿਖਾਉਂਦੇ ਆ, ਥਾਣੇਦਾਰ ਆ ਜੋ ਅਸੀਂ ਬਿਆਨ ਲਿਖਾਉਂਦੇ ਆ, ਉਹ ਸਾਡੇ ਉਲਟ ਬਿਆਨ ਕਰਕੇ ਲਿਖਦਾ ਜੀ। ਅਸੀਂ ਲਿਖਾਉਂਦੇ ਹੋਰ ਆ, ਉਹ ਹੋਰ ਲਿਖਦਾ। ਅਸੀਂ 302 ਲਵਾਈ, ਉਹਨਾਂ ਨੇ 108 ਉਹ ਕਰਤੀ, ਉਹਨਾਂ ਨੇ 108 ਧਾਰਾ ਲਾਤੀ।
ਕੋਈ ਬੰਦਾ ਪ੍ਰੂਫ ਨਹੀਂ ਕੀਤਾ, ਕੋਈ ਬੰਦਾ ਨਹੀਂ ਅੱਜ ਤੱਕ ਅਰੈਸਟ ਕਰਾ ਰਹੇ ਜੀ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਔਰ ਸਰ, ਇੱਕ ਗੱਲ ਹੋਰ ਹੈ ਜੀ, ਤੁਸੀਂ ਸਾਰੇ ਸਿੱਖ ਸਰਦਾਰ ਹੋ, ਇਹ ਕਦੇ ਹੋ ਸਕਿਆ ਵੀ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਟਾਈਮ ਤੋਂ ਪਹਿਲਾਂ ਭੋਗ ਪੈ ਜਾਵੇ? ਇਹ ਕਦੇ ਹੋਇਆ? ਕਦੇ ਇਤਿਹਾਸ ਸੁਣਿਆ? ਇਹ ਪਹਿਲੀ ਵਾਰ ਗੁਰਦੁਆਰੇ ਦੇ ਪਾਠੀ ਵਿੱਚ ਵੀ ਰਲੇ ਹੋਏ ਨੇ, 11:30 ਵਜੇ ਭੋਗ ਪਾ ਦਿੱਤਾ। ਇਹ ਬਹੁਤ ਹੀ ਦੁਖਦਾਇਕ ਘਟਨਾ ਕਰੀ ਹੈ। ਤਾਂ ਸਾਡੀ ਤਾਂ ਸਰਕਾਰ ਅੱਗੇ ਬੇਨਤੀ ਹੈ, ਵਿੱਚੇ ਪਾਠੀ ਨੂੰ, ਵਿੱਚੇ ਇਹਨਾਂ ਦੇ ਸਰਪੰਚ ਨੂੰ ਔਰ ਐਮਐਲਏ ਤੱਕ, ਸਾਡੀ ਤਾਂ ਇਹਨਾਂ ਦੀ ਪੂਰੀ ਸਪੋਰਟ ਹੈ ਜਿਹੜੀ ਐਮਐਲਏ ਦੀ ਵੀ ਇਹਨਾਂ ਨੂੰ ਔਰ ਪੰਜਾਬ ਪੁਲਿਸ ਨੂੰ ਪੂਰੀ ਸਪੋਰਟ ਦਿੱਤੀ ਹੋਈ ਹੈ ਐਮਐਲਏ ਦੀ। ਸਾਡੀ ਸਰਕਾਰ ਅੱਗੇ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਪੁਲਿਸ ਵੀ ਨਹੀਂ।
ਧਰਨਾ ਲਾਇਆ ਹੋਇਆ ਇੱਥੇ ਜਿਹੜਾ?
ਇਹ ਇੱਕ ਪਰਚਾ ਦਰਜ ਹੋਇਆ ਸਾਡੇ 306 ਦਾ ਪਹਿਲਾਂ ਹੋਇਆ ਸੀ, ਫਿਰ ਇਹਨਾਂ ਨੇ ਧਰਨਾ ਲਾ ਕੇ 302 ਦਾ ਪਰਚਾ ਦਰਜ ਕਰਾਇਆ। ਕੁੜੀ ਮਰੀ ਸੀਗੀ, ਉਹਦੇ 'ਚ ਇੱਕ ਸਿੱਟ ਬਣੀ ਹੋਈ ਆ ਐਸਪੀ ਹੈੱਡਕੁਆਟਰ ਸਾਹਿਬ ਦੀ, ਡੀਐਸਪੀ ਪਾਤੜਾਂ ਤੇ ਐਸਐਚਓ ਪਾਤੜਾਂ ਦੀ। ਅੱਜ ਉਹ ਕੁੜੀ ਦਾ ਭੋਗ ਸੀਗਾ, ਇਹ ਕਹਿੰਦੇ ਵੀ ਭੋਗ ਪਾਉਣਾ ਸੀਗਾ 1 ਵਜੇ ਤੱਕ, ਉਹ ਕਹਿੰਦੇ ਸਾਡਾ 12 ਵਜੇ ਤੱਕ ਦਾ ਟਾਈਮ ਸੀ। ਉਹਨਾਂ ਨੇ ਪਹਿਲਾਂ ਪਾਤਾ। ਇਹਨਾਂ ਨੇ ਮੈਨੂੰ ਫੋਨ ਵੀ ਕੀਤਾ, ਇਹਨਾਂ ਨੂੰ ਮੈਂ ਬੁਲਾਇਆ ਸੀ ਥਾਣੇ ਆ ਜਾਓ, ਜੇ ਉਹਨਾਂ ਨੇ ਪਹਿਲਾਂ ਤਾਂ ਭੋਗ ਪਾਇਆ ਆਪਾਂ ਬੈਠ ਕੇ ਉਹਨਾਂ ਦੀ ਸੋਲੂਸ਼ਨ ਕਰ ਲਈਏ, ਲੇਕਿਨ ਇਹਨਾਂ ਨੇ ਪ੍ਰਸ਼ਾਸਨ ਦੀ ਸੁਣਨ ਦੀ ਬਜਾਏ ਇੱਥੇ ਆ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਧਰਨਾ ਲਾ ਦਿੱਤਾ।
ਕੀ ਅਗਲੀ ਕਾਰਵਾਈ ਕੀ?
ਇਹਨਾਂ ਦੀ ਜੋ ਕਾਰਵਾਈ ਬਣਦੀ ਅਸੀਂ ਜੋ ਕਰ ਦਾਂਗੇ ਜੀ, ਜੋ ਬਣਦਾ, ਜੇ ਭੋਗ ਤੇ ਕੋਈ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰ ਦਾਂਗੇ।